ਕੀ ਕਰਦਾ?
दूध पी रहा हूँ।
ਦੁੱਧ ਪੀ ਰਹਾ ਹੈ।
ਦੇਖੋ ਬਾਬਾ ਜੀ, ਬੱਤੇ ਡਰੈਸ ਬਣਾਈ।
ਆ ਦਿਖਾ ਡਰੈਸ ਦਿਖਾਈ। ਸੋ ਆਹ ਦੇਖੋ ਗੁਰਮੁਖ ਪਿਆਰੇ, ਸਰਬੱਤ ਨੇ ਨਿੱਕੀ ਜਿਹੀ ਡਰੈਸ ਬਣਾਈ ਹੈ। ਸੋ ਹੈਲੋ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ 15 ਤਰੀਕ ਹੈ। ਸੋ ਅੰਮ੍ਰਿਤ ਵੇਲੇ ਗੁਰੂ ਘਰ ਜਾਏ, ਜਲ ਪਾਣੀ ਛਕ ਲਿਆ। ਹੁਣ ਜਾਂਦੇ ਹਾਂ ਅਰੈਣ ਗੁਰਦੁਆਰਾ ਸਾਹਿਬ। ਪੰਜ ਸ਼੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਆ, ਜਾ ਕੇ ਭੋਗ ਪਾਉਣਾ, ਅਰਦਾਸ ਬੇਨਤੀ ਕਰਨੀ ਆ ਤੇ ਉੱਥੇ ਚੱਲਦੇ ਆ ਆਪਾਂ। ਅੱਜ ਦਾ ਜਿਹੜਾ ਸਾਰਾ ਦਿਨ, ਸਾਰੀ ਦਿਹਾੜੀ ਦਾ ਵਲੌਗ ਤੁਹਾਨੂੰ ਦਿਖਾਉਂਦੇ ਆ। ਜੁੜੇ ਰਹੋ ਸਾਡੇ ਨਾਲ। ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਚਲੋ ਜੀ, ਚੱਲਦੇ ਆ ਅਰੈਣ। ਸਮਰ ਵੀ ਅੱਜ ਜਾ ਰਿਹਾ। ਅੱਜ ਸਾਡੇ ਨਾਲ ਸਮਰ ਜਾ ਰਿਹਾ ਕਿਉਂਕਿ ਇਹਨਾਂ ਨੂੰ 2 ਦਿਨਾਂ ਦੀਆਂ ਛੁੱਟੀਆਂ।
ਤਿੰਨ।
ਤਿੰਨ, ਦੋ ਹੋਰ ਹੈ ਕਿ ਤਿੰਨ ਹੋਰ ਹੈ?
ਤਿੰਨ ਹੋਰ।
ਤਿੰਨ ਹੋਰ ਛੁੱਟੀਆਂ ਹਜੇ ਇਹਨਾਂ ਨੂੰ।
ਸੀਗੀਆਂ ਚਾਰ।
ਤੇ ਇਹ ਵੀ ਜਾ ਰਿਹਾ, ਮੈਂ ਵੀ ਜਾ ਰਿਹਾ। 8 ਵੱਜਣ ਵਾਲੇ ਆ, 8:30, 7:30 ਹੋ ਗਏ, ਚੱਲਦੇ ਆ।
ਓਏ ਓਏ ਆ ਓਏ, ਹਾਂ, ਕੀ ਚਾਹੀਦਾ?
ਸੋ ਗੁਰਮੁਖ ਪਿਆਰਿਓ, ਘਰ ਪਹੁੰਚ ਚੁੱਕੇ ਆ। ਜਾਏ ਭੋਗ ਤੇ, ਭੋਗ ਪੈ ਗਿਆ ਪੰਜ ਪਾਠਾਂ ਦਾ, ਹੋਰ ਰੱਖਤੇ, ਹੁਣ ਘਰ ਆ ਗਏ ਆ। ਸੋ ਹੁਣ ਟਾਈਮ ਹੋ ਗਿਆ 1:15। ਹੁਣ ਰੈਸਟ ਕਰਦੇ ਹਾਂ ਘੰਟਾ, ਉਹਦੇ ਬਾਅਦ ਚਾਹ ਪਾਣੀ ਪੀ ਕੇ ਫਿਰ ਜਾਵਾਂਗੇ ਗੁਰਦੁਆਰਾ ਸਾਹਿਬ। ਸੋ ਦੋਸਤੋ, ਮੰਡੀ ਜਾ ਰਹੇ ਸੀ ਤੇ ਅੱਜ ਮੀਂਹ ਇੱਧਰਲੇ ਪਾਸੇ ਬਹੁਤ ਆਇਆ, ਮੰਡੀ ਵਾਲੇ ਪਾਸੇ। ਆਪਣੇ ਪਿੰਡ ਹੈ ਹੀ ਨਹੀਂ, ਮੰਡੀ ਮੀਂਹ ਬਹੁਤ ਹੈ, ਮੰਡੀ ਕਾਫੀ ਹੈ ਮੀਂਹ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਘਰ ਤੇ ਅੱਜ ਬਹੁਤ ਭੱਜ ਨੱਸ ਹੋਈ। ਅੱਜ ਸਬਜ਼ੀ ਬਣੀ ਹੈ ਆਪਣੇ, ਸਬਜ਼ੀ ਨਹੀਂ ਕਹਿ ਸਕਦੇ ਇਹਨੂੰ, ਅੰਮ੍ਰਿਤੀ ਕੜੀ। ਨਾ ਸਬਜ਼ੀ ਹੈ ਨਾ ਦਾਲ ਹੈ, ਇਹ ਅਮਰਤੀ ਹੈ ਕੜੀ।
ਰੋਟੀ ਖਾਣਾ, ਨਹਾਉਣਾ ਕਿ ਰੋਟੀ ਖਾਣੀ?
ਪਹਿਲੇ ਇਸ਼ਨਾਨ ਕਰਨਾ।
ਨਾ।
ਲਓ ਜੀ ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕਣ ਲੱਗੇ ਆ। ਕੜੀ ਹੈ, ਨਾਲ ਵੜੀਆਂ ਦੀ ਸਬਜ਼ੀ ਹੈ ਤੇ ਸਮਰ ਤੇ ਸਰਬੱਤ ਛਕੀ ਜਾਂਦੇ ਆ। ਹੈਲੋ, ਕਿਵੇਂ ਲੱਗਿਆ ਪ੍ਰਸ਼ਾਦਾ? ਕੀ ਕਹਿਣਾ?
ਮੈਂ ਆ ਕੇ ਦੱਸਦਾ।
ਕੀ ਕਰਦਾ?
दूध पी रहा हूँ।
ਦੁੱਧ ਪੀ ਰਹਾ ਹੈ। ਸੋ ਗੁਰਮੁਖ ਪਿਆਰਿਓ, ਟਾਈਮ ਹੋ ਗਿਆ 10 ਵੱਜ ਗਏ। ਸਮਰ, 10 ਵੱਜ ਗਏ, ਸੋਣਾ ਨਹੀਂ?
ਆ ਦੇਖੋ ਬਾਬਾ ਜੀ, ਬੱਤੇ ਨੇ ਡਰੈਸ ਬਣਾਈ।
ਆ ਦਿਖਾ ਡਰੈਸ ਦਿਖਾਈ। ਸੋ ਆਹ ਦੇਖੋ ਗੁਰਮੁਖ ਪਿਆਰਿਓ, ਸਰਬੱਤ ਨੇ ਨਿੱਕੀ ਜਿਹੀ ਡਰੈਸ ਬਣਾਈ ਹੈ। ਕਾਹਦੀ ਹੈ ਇਹ ਡਰੈਸ? ਬੱਚੇ ਦੀ, ਕੱਪੜੇ ਦੀ ਬਣਾਈ ਹੈ। ਪੈਂਦੀ ਕਿਵੇਂ ਇਹ?
ਕਹਿੰਦੀ ਨਹੀਂਗੀ।
ਇਹ ਖੁੱਲਦੀ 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 ਨਹੀਂ।
ਅੱਛਾ, ਊਂ ਹੀ ਬਣਾਈ ਹੈ। ਇਹ ਤਾਂ ਚਿਪੀ ਪਈ ਹੈ, ਪੈ ਪਊਗੀ ਕਿਵੇਂ ਇਹ ਜੇ ਪਾਉਣੀ ਹੋਵੇ ਕਿਸੇ ਨੇ?
ਨਹੀਂ।
ਕੌਣ ਪਾਉਂਦਾ ਏਡੀ ਕਿ ਡਰੈਸ?
ਆਹ ਕਲਾਕਾਰ ਬਹੁਤ ਤਕੜਾ ਬਈ ਹੈਂ, ਕੁਛ ਨਾ ਕੁਛ ਬਣਾਉਂਦਾ ਹੀ ਰਿਹਾ ਕਰ।
ਕਲਾਕਾਰ ਦੇ ਇੱਕ ਚੀਜ਼ ਕਰਕੇ ਦਿਖਾਵਾਂ। ਕਲਾਕਾਰ ਤੇ ਇੱਕ ਚੀਜ਼ ਕਰਕੇ ਦਿਖਾਉਣਾ। ਇੱਧਰ ਆਓ ਕਲਾਕਾਰ ਸਾਹਿਬ ਜੀ, ਇੱਧਰ ਆਓ। ਚੰਗਾ ਬਣਾਓ ਵੀਡੀਓ।
ਦਿਲ ਟੁੱਟ ਗਿਆ।
ਸਰਬੱਤ ਨੇ ਬਣਾਈ ਡਰੈਸ। ਉਹ ਨਾ ਨਾ, ਸੱਟ ਨਾ ਮਾਰਦੀ। ਨਾ ਨਾ ਨਾ, ਦੁੱਧ ਪੀਤਾ ਹੁਣ ਦੁੱਧ ਕੱਢ ਦੇਗਾ ਬਾਹਰ।
ਨਾ, ਮੈਂ ਤਾਂ ਅੱਜ ਹੀ ਚੱਕਿਆ ਨਹੀਂ।
ਐ ਨਾ ਚੱਕਿਆ ਕਰ ਪੁੱਤ, ਸੱਟ ਵੱਜੂਗੀ। ਠੀਕ ਹੈ, ਦਿਖਾ ਤੇਰੀ ਆਹ ਸ਼ਰਟ ਜੀ।
ਦੇਖੋ।
ਕੀ ਸ਼ਰਟ ਹੈ ਕਿ ਕੀ ਹੈ ਇਹ? ਟੀ ਸ਼ਰਟ ਹੈ, ਕੀ ਹੈ?
ਕੋਟਾ ਕੋਟੀ ਕੋਟੀ।
ਕੋਟ ਹੈ, ਬੱਚੇ ਦਾ ਕੋਟ ਬਣਾਇਆ ਹੈ।
ਇੱਧਰ ਅੱਡ ਡੱਬਾ ਇੱਧਰ ਹਵੀ ਅੱਡ।
ਸਾਰੇ ਪਾਸੇ ਚੇਪਤਾ। ਇਹ ਸਰਬੱਤੇ ਦਾ ਡੱਬਾ,
ਆ ਦੇਖੋ ਕਾਪੀਆਂ ਬਣਾਈਆਂ।
ਇਹਦੇ ਵਿੱਚ ਕੁਛ ਨਾ ਕੁਛ ਬਣਾਈ ਰੱਖਦੀ ਹੈ ਨਾ ਇਹ।
ਆ ਕੀ ਆ? ਇਹ 'ਚ ਕੁਝ ਲਿਖਿਆ ਹੋਇਆ ਹੈ।
ਗੇਮ। ਇਹ ਡਾਇਰੀ, ਇਹ ਆਪਣੇ ਤਿਰੰਗਾ ਵਾਲਾ।
ਆ ਵੀ ਇੱਕ, ਇਹ ਵੀ ਇੱਕ ਡਾਇਰੀ ਹੈ। ਆ ਦੇਖੋ।
ਮੈਂ ਬਣਾਇਆ।
ਟੈਡੀ ਬੀਅਰ ਬਣਾਇਆ ਨੇ।
ਮਰ ਦੁੱਧ ਪੀਣ ਲੱਗ ਗਿਆ।
ਹਾਂ, ਸਾਹਮਣੇ।
ਪਾਪਾ ਜੀ, ਪਾਪਾ ਜੀ, ਆ ਦੇਖੋ ਇੱਕ ਗੇਮ।
ਹਾਂਜੀ, ਕੀ ਹੈ?
ਦੇਖੋ, ਇੱਕ ਮੈਂ ਨੰਬਰ ਚੂਜ਼ ਕਰਦਾ ਇਹਦੇ ਵਿੱਚੋਂ। ਮੇਰਾ ਵਨ। ਇਹ ਮੈਂ ਖੋਲ ਕੇ ਦੇਖਦਾ ਕਿਹੜਾ ਨੰਬਰ 1 ਦੇ ਵਿੱਚ ਕੀ ਆਉਂਦਾ।
ਕੀ ਆਉਂਦਾ ਨੰਬਰ 1 ਦੇ ਵਿੱਚ?
ਨੰਬਰ ਦੇ ਵਿੱਚ ਗੁੱਡ।
ਗੁੱਡ ਦਾ ਕੀ ਮਤਲਬ?
ਗੁੱਡ ਜਵਾਬ।
ਤੂੰ ਗੁੱਡ ਜਵਾਕ ਹੈ, ਠੀਕ ਹੈ।
ਅੱਛਾ ਨੰਬਰ ਚੂਜ਼ ਕਰੋ ਤੇ ਜਿੱਤੋ।
ਸੋ ਦੋਸਤੋ, ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਾ ਹੋਵੇਗਾ। ਵਧੀਆ ਲੱਗਾ ਤੇ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੇਂ ਵਲੋਗ ਵਿੱਚ। ਤਦ ਤੱਕ ਲਈ ਰੱਬ ਰਾਖਾ, ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਤੇ ਅੱਜ ਜਿਹੜਾ ਵਲੋਗ ਥੋੜ੍ਹਾ ਜਿਹਾ ਛੋਟਾ ਬਣਿਆ ਕਿਉਂਕਿ ਅੱਜ ਥੋੜ੍ਹਾ ਜਿਹਾ ਬਿਜੀ ਸੀ, ਅੱਜ ਵਲੋਗ ਬਣਾਇਆ ਨਹੀਂ ਗਿਆ। ਚਲੋ ਮਿਲਦੇ ਹਾਂ ਕੱਲ੍ਹ ਨੂੰ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।